ਮਹੱਲਾ ਪੰਜਵਾਂ, ਘਰ ਦੂਜਾ। ਛੰਤ। ਏਕ ਓੰਕਾਰ ਸਤਿਗੁਰ ਪ੍ਰਸਾਦ। ਸ਼ਲੋਕ। ਊਚਾ ਅਗੰਮ ਅਪਾਰ ਪ੍ਰਭ, ਕਥਨ ਨ ਜਾਏ ਅਕਥ। ਨਾਨਕ ਪ੍ਰਭ ਸਰਣਾਗਤੀ, ਰਾਖਨ ਕੋ ਸਮਰੱਥ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ 704 ਤੇ ਸ਼ੋਭਨੀਕ ਜੈਸਰੀ ਰਾਗ ਵਿੱਚ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਬਾਣੀ ਦਾ ਇਹ ਪਾਵਨ ਸ਼ਬਦ, ਜੋ ਦੂਜੇ ਘਰ ਵਿੱਚ ਗਾਉਣ ਦੀ ਹਦਾਇਤ ਹੈ, ਛੰਦਾਂ ਵਿੱਚ ਹੈ। ਅਕਾਲ ਪੁਰਖ ਏਕ ਹੈ ਤੇ ਸਤਿਗੁਰੂ ਦੀ ਕਿਰਪਾ ਨਾਲ ਮਿਲਦਾ ਹੈ। ਮੰਗਲ ਗਾ ਕੇ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦੇ ਦਰ ਤੋਂ ਅੰਮ੍ਰਿਤ ਵੇਲੇ ਦਾ ਮਹਾਰਾਜ ਆਪਣਾ ਹੁਕਮ ਬਖਸ਼ਿਸ਼ ਕਰ ਰਹੇ ਹਨ ਕਿ ਆਖੋ, ਹੇ ਸਭ ਤੋਂ ਉੱਚੇ, ਹੇ ਸਭ ਤੋਂ ਡੂੰਘੇ ਜਿਗਰੇ ਵਾਲੇ, ਹੇ ਸਭ ਤੋਂ ਬੇਅੰਤ ਪ੍ਰਭੂ, ਤੇਰੀ ਮਹਿਮਾ ਸਾਡੇ ਕਥਨ ਤੋਂ ਬਾਹਰ ਹੈ। ਧੰਨ ਗੁਰੂ ਨਾਨਕ ਦੇਵ ਜੀ ਦੀ ਮੋਹਰ ਲਾ ਕੇ ਮਹਾਰਾਜ ਸੱਚੇ ਪਾਤਸ਼ਾਹ ਹੁਕਮ ਕਰਦੇ ਹਨ ਕਿ ਉਸ ਦੀ ਸ਼ਰਨ ਵਿੱਚ ਆ ਜਾਓ, ਉਹ ਸ਼ਰਨ ਵਿੱਚ ਆਇਆਂ ਦੀ ਰੱਖਿਆ ਕਰਨ ਦੇ ਸਮਰੱਥ ਹੈ। ਛੰਤ। ਜਿਉ ਜਾਣੋ ਤਿਉ ਰਾਖ ਹਰ ਪ੍ਰਭ ਤੇਰਿਆ, ਕੇਤੇ ਗਨੋ ਅਸੰਖ ਅਵਗੁਣ ਮੇਰਿਆ। ਮਹਾਰਾਜ, ਅਸੀਂ ਤੁਹਾਡੇ ਹੀ ਹਾਂ, ਜਿਵੇਂ ਕਿਵੇਂ ਵੀ ਸਾਡੀ ਰੱਖਿਆ ਕਰੋ। ਸਾਡੇ ਜੋ ਔਗੁਣ ਹਨ, ਉਹ ਅਣਗਿਣਤ ਹਨ, ਉਹ ਗਿਣੇ ਹੀ ਨਹੀਂ ਜਾ ਸਕਦੇ। ਅਸੰਖ ਅਵਗਣ ਖਤੇ ਫੇਰੇ, ਨਿਤ ਪ੍ਰਤ ਸਦ ਭੂਲੀਐ। ਮੋਹ ਮਗਨ ਬਿਕਰਾਲ ਮਾਇਆ, ਤਉ ਪ੍ਰਸਾਦੀ ਘੂਲੀਐ। ਸਾਡੇ ਗੁਨਾਹਾਂ ਦੀ ਕੋਈ ਗਿਣਤੀ ਨਹੀਂ ਹੈ, ਉਹ ਅਣਗਿਣਤ ਹਨ ਤੇ ਉਹ ਹੁੰਦਿਆਂ ਹੋਇਆਂ ਵੀ ਅਸੀਂ ਹਰ ਰੋਜ਼ ਹੋਰ ਵੀ ਭੁੱਲ ਰਹੇ ਹਾਂ, ਹੋਰ ਵੀ ਗਲਤੀਆਂ ਕਰ ਰਹੇ ਹਾਂ। ਅਸੀਂ ਮਾਇਆ ਦੇ ਜੋ ਵਿਕਰਾਲ ਰੂਪ, ਭਿਆਨਕ ਰੂਪ, ਉਹਦੇ ਵਿੱਚ ਪਹੁੰਚ ਗਏ ਹਾਂ। ਤੇ ਮਹਾਰਾਜ, ਇਹਦੇ ਵਿੱਚੋਂ ਬਚਣ ਵਾਸਤੇ ਤੁਸੀਂ ਕਿਰਪਾ ਕਰੋਗੇ ਤਾਂ ਅਸੀਂ ਬਚ ਸਕਦੇ ਹਾਂ। ਲੋਕ ਕਰਤ ਬਿਕਾਰ ਬਿਖੜੇ, ਪ੍ਰਭ ਨੇਰੋ ਤੇ ਨੇਰਿਆ। ਬਿਨਵੰਤ ਨਾਨਕ ਦਇਆ ਧਾਰੋ, ਕਾਢ ਭਵਜਲ ਫੇਰਿਆ। ਅਸੀਂ ਦੁਨੀਆ ਵੱਲੋਂ ਲੁਕੋ ਕੇ ਗੁਨਾਹ ਕਰੀ ਜਾ ਰਹੇ ਹਾਂ, ਭੈੜੇ ਕੰਮ ਕਰੀ ਜਾ ਰਹੇ ਹਾਂ, ਗਲਤ ਰਸਤੇ ਤੇ ਚੱਲ ਰਹੇ ਹਾਂ। ਮਹਾਰਾਜ, ਤੁਸੀਂ ਸਾਨੂੰ ਨੇੜੇ ਤੋਂ ਨੇੜੇ ਹੋ ਕੇ ਵੀ ਵੇਖ ਰਹੇ ਹੋ। ਧੰਨ ਗੁਰੂ ਨਾਨਕ ਦੇਵ ਜੀ, ਸਾਡੇ ਉੱਤੇ ਦਇਆ ਕਰੋ, ਸਾਡੇ ਉੱਤੇ ਕਿਰਪਾ ਕਰੋ, ਸਾਨੂੰ ਇਸ ਘੁੰਮਣ ਘੇਰੀ, ਇਸ ਭਵਜਲ ਸੰਸਾਰ ਤੋਂ ਬਾਂਹ ਫੜ ਕੇ ਬਾਹਰ ਕੱਢ ਲਓ। ਸ਼ਲੋਕ। ਨਿਰਤ ਨ ਪਵੇ ਅਸੰਖ ਗੁਣ, ਊਚਾ ਪ੍ਰਭ ਕਾ ਨਾਉ। ਨਾਨਕ ਕੀ ਬੇਨੰਤੀਆ, ਮਿਲੈ ਨਿਥਾਵੈ ਥਾਉ।
ਮਹਾਰਾਜ ਕਹਿੰਦੇ, ਹੇ ਵਾਹਿਗੁਰੂ ਜੀ, ਤੁਹਾਡੇ ਵਿੱਚ ਗੁਣ ਬੇਅੰਤ ਹਨ, ਤੁਹਾਡਾ ਜੋ ਨਾਮਣਾ ਉੱਚਾ ਹੈ, ਇੰਨਾ ਉੱਚਾ ਹੈ ਕਿ ਸਾਰੀ ਦੁਨੀਆ ਹੀ ਉਸ ਨੂੰ ਮੰਨਦੀ ਹੈ। ਧੰਨ ਗੁਰੂ ਨਾਨਕ ਦੇਵ ਜੀ ਦੀ ਮੋਹਰ ਲਾ ਕੇ ਮਹਾਰਾਜ ਕਹਿੰਦੇ, ਕਰੋ ਉਹਦੇ ਅਗਾੜੀ ਬੇਨਤੀਆਂ, ਉਹ ਜਿਨ੍ਹਾਂ ਦਾ ਕੋਈ ਥਾਂ ਦਿੱਤਾ ਨਾ ਹੋਵੇ, ਉਹਨਾਂ ਨੂੰ ਵੀ ਉਹ ਥਾਂ ਬਖਸ਼ ਦਿੰਦਾ ਹੈ। ਛੰਤ। ਦੂਸਰ ਨਾਹੀ ਠਾਉ ਕਾ ਪੈ ਜਾਈਐ, ਆਠ ਪਹਿਰ ਕਰ ਜੋੜ ਸੋ ਪ੍ਰਭ ਧਿਆਈਐ। ਉਸ ਪਰਮੇਸ਼ਰ ਨੂੰ ਛੱਡ ਕੇ ਕੋਈ ਹੋਰ ਥਾਂ ਨਹੀਂ ਹੈ ਜਿਹਦੇ ਉੱਤੇ ਜਾ ਕੇ ਅਰਦਾਸ ਕਰੋਗੇ ਤੇ ਅਰਦਾਸ ਪੂਰੀ ਹੋ ਜਾਊਗੀ। ਧੰਨ ਗੁਰੂ ਨਾਨਕ ਦੇਵ ਜੀ ਦੀ ਮੋਹਰ ਲਾ ਕੇ ਮਹਾਰਾਜ ਕਹਿੰਦੇ, ਚਤੋ ਪਹਿਰ ਉਹਦਾ ਨਾਮ ਸਿਮਰਨ ਕਰੋ ਉਸ ਪਰਮੇਸ਼ਰ ਦਾ, ਜਿਸ ਦੇ ਸਿਮਰਨ ਦੇ ਨਾਲ ਸਾਡੇ ਇਹ ਜੰਜਾਲ ਟੁੱਟ ਜਾਣਗੇ। ਧਿਆਏ ਸੋ ਪ੍ਰਭ ਸਦਾ ਆਪਣਾ ਮਨੈ ਚਿੰਦਿਆ ਪਾਈਐ, ਤਜ ਮਾਨ ਮੋਹ ਵਿਕਾਰ ਦੂਜਾ ਏਕ ਸਿਉ ਲਿਵ ਲਾਈਐ। ਉਸ ਪਰਮੇਸ਼ਰ ਦਾ ਸਿਮਰਨ ਕਰੋ ਜੋ ਮੂੰਹ ਮੰਗੀਆਂ ਮੁਰਾਦਾਂ ਪੂਰੀਆਂ ਕਰਦਾ ਹੈ, ਸਾਰੀਆਂ ਦਾਤਾਂ ਦੇਣ ਵਾਲਾ ਹੈ। ਪ੍ਰਾਪਤ ਕਿਵੇਂ ਹੁੰਦਾ ਹੈ? ਆਪਣਾ ਮਾਨ ਛੱਡ ਦਿਓ, ਮੋਹ ਛੱਡ ਦਿਓ, ਵਿਕਾਰ ਛੱਡ ਦਿਓ, ਇਹ ਸਾਰੇ ਆਸਰੇ ਦੁਨੀਆ ਦੇ ਛੱਡ ਕੇ ਪਰਮੇਸ਼ਰ ਦੇ ਨਾਲ ਲਿਵ ਲਾ ਲਵੋ। ਅਰਪ ਮਨ ਤਨ ਪ੍ਰਭੂ ਆਗੈ, ਆਪ ਸਗਲ ਮਿਟਾਈਐ, ਬਿਨਵੰਤ ਨਾਨਕ ਧਾਰ ਕਿਰਪਾ, ਸਾਚ ਨਾਮ ਸਮਾਈਐ। ਫਿਰ ਮਹਾਰਾਜ ਹੁਕਮ ਕਰਦੇ ਹਨ ਕਿ ਸੱਚੇ ਦੇ ਵਿੱਚ ਸਮਾ ਜਾਓਗੇ, ਉਹਦੇ ਅਗਾੜੀ ਅਰਦਾਸ ਕਰੋਗੇ ਔਰ ਅਰਦਾਸ ਪੂਰੀ ਹੋ ਜਾਊਗੀ। ਆਪਣਾ ਮਨ ਵੀ ਉਸਦੇ ਹਵਾਲੇ ਕਰ ਦਿਓ, ਤਨ ਵੀ ਆਪਣੇ ਹਵਾਲੇ ਕਰ ਦਿਓ, ਸਭ ਕੁਝ ਹੀ ਉਹਦੇ ਅਗਾੜੀ ਅਰਪਣ ਕਰ ਦਿਓ, ਆਪਣਾ ਆਪ ਜ਼ੀਰੋ ਕਰ ਦਿਓ। ਸ਼ਲੋਕ। ਰੇ ਮਨ ਤਾ ਕੋ ਧਿਆਈਐ, ਸਭ ਬਿਧ ਜਾ ਕੇ ਹਾਥ, ਰਾਮ ਨਾਮ ਧਨ ਸੰਚੀਐ, ਨਾਨਕ ਨਿਵਹਿ ਸਾਥ। ਹੇ ਮੇਰੇ ਮਨ, ਹੇ ਮੇਰੇ ਮਨ, ਉਸ ਪਰਮੇਸ਼ਰ ਨੂੰ ਧਿਆ ਜਿਹਦੇ ਕੋਲੇ ਦੁਨੀਆ ਦੀਆਂ ਸਾਰੀਆਂ ਹੀ ਵਿਧੀਆਂ ਹੈਗੀਆਂ ਨੇ, ਕਿਸ ਤਰ੍ਹਾਂ ਪਰਮੇਸ਼ਰ ਦਾ ਨਾਮ ਜਪੀਦਾ ਹੈ, ਕਿਸ ਤਰ੍ਹਾਂ ਦਾਤਾਂ ਪ੍ਰਾਪਤ ਕਰੀਦੀਆਂ ਹਨ। ਉਸ ਪਰਮੇਸ਼ਰ ਦਾ ਨਾਮ ਧਨ ਇਕੱਠਾ ਕਰਦਾ ਰਹੋ, ਉਹ ਹੀ ਤੋੜ ਸਾਥ ਨਿਭਣ ਵਾਲਾ ਸਾਥੀ ਹੈ। ਧੰਨ ਗੁਰੂ ਨਾਨਕ ਦੇਵ ਜੀ ਦੀ ਮੋਹਰ ਲਾ ਕੇ ਮਹਾਰਾਜ ਬਖਸ਼ਿਸ਼ ਕਰਦੇ ਹਨ। ਛੰਤ। ਸਾਥੀਅੜਾ ਪ੍ਰਭ ਏਕ, ਦੂਸਰ ਨਾਹੀ ਕੋਇ, ਥਾਨ ਥਨੰਤਰ ਆਪ, ਜਲ ਥਲ ਪੂਰ ਸੋਇ। ਮਹਾਰਾਜ ਕਹਿੰਦੇ ਇੱਕੋ ਹੀ ਸਾਥੀ ਹੈ ਜੋ ਸਦਾ ਹੀ ਸਾਥ ਨਿਭਾਉਂਦਾ ਹੈ, ਉਸ ਤੋਂ ਬਗੈਰ ਹੋਰ ਕੋਈ ਨਹੀਂ ਹੈ। ਉਹ ਧਰਤੀ ਦੇ ਵਿੱਚ, ਉਹ ਜਲ ਵਿੱਚ, ਉਹ ਸਾਰਿਆਂ ਥਾਵਾਂ ਦੇ ਉੱਤੇ ਐਨ ਪੂਰਨ ਉਸ ਦਾ ਅਟਲ ਰਾਜ ਹੈ। ਜਲ ਥਲ ਮਹੀਅਲ ਪੂਰ ਰਹਿਆ, ਸਰਬ ਦਾਤਾ ਪ੍ਰਭ ਧਨੀ, ਗੋਪਾਲ ਗੋਬਿੰਦ ਅੰਤ ਨਾਹੀ, ਬੇਅੰਤ ਗੁਣ ਤਾ ਕੀ ਕਿਆ ਗਨੀ। ਜਿਹੜਾ ਸਾਰਿਆਂ ਥਾਵਾਂ ਦੇ ਉੱਤੇ, ਧਰਤੀ ਦੇ ਉੱਤੇ, ਆਕਾਸ਼ ਵਿੱਚ, ਸਪੇਸ ਵਿੱਚ, ਸਾਰਿਆਂ ਵਿੱਚ ਸਰਬ ਵਿਆਪਕ ਹੈ ਪਰਮੇਸ਼ਰ, ਸਾਰਿਆਂ ਨੂੰ ਦਾਤਾਂ ਦੇਣ ਵਾਲਾ ਹੈ। ਉਸ ਤੋਂ ਦਇਆ ਦੀ ਭਾਵਨਾ ਰੱਖੀਏ, ਵਾਹਿਗੁਰੂ ਸਾਡੇ ਉੱਤੇ ਦਇਆ ਕਰੋ। ਹੇ ਪ੍ਰਿਥਵੀ ਦੇ ਮਾਲਕ, ਤੇਰਾ ਅਸੀਂ ਅੰਤ ਨਹੀਂ ਪਾ ਸਕਦੇ, ਤੇਰੇ ਅਸੀਂ ਕਿੰਨੇ ਕੁ ਗੁਣ ਗਿਣ ਸਕਦੇ ਹਾਂ, ਨਹੀਂ ਗਿਣ ਸਕਦੇ ਹਾਂ। ਭਜ ਸਰਣ ਸੁਆਮੀ ਸੁਖਾਗਾਮੀ, ਤਿਸ ਬਿਨਾ ਅਨ ਨਹੀਂ ਕੋਏ। ਬਿਨਵੰਤ ਨਾਨਕ ਦਇਆ ਧਾਰੋ ਤਿਸ ਨਾ, ਬਿਨਵੰਤ ਨਾਨਕ ਦਇਆ ਧਾਰੋ ਤਿਸ ਪ੍ਰਾਪਤ ਨਾਮ ਹੋਏ। ਭਜ ਸਰਣ ਸੁਆਮੀ, ਉਸ ਪਰਮੇਸ਼ਰ ਦੀ ਸ਼ਰਨ ਵਿੱਚ ਆ ਜਾਓ, ਉਸ ਦੇ ਵਿਧਾਨ ਨੂੰ ਪਾਲਣਾ ਸ਼ੁਰੂ ਕਰ ਦਿਓ, ਸਾਰੇ ਹੀ ਸੁੱਖ ਉਸ ਦੇ ਉੱਤੇ ਪ੍ਰਾਪਤ ਹੋ ਜਾਣਗੇ। ਤੇ ਇਸ ਤੋਂ ਬਗੈਰ ਹੋਰ ਕੋਈ ਦੂਸਰਾ ਨਹੀਂ ਹੈ ਜਿੱਥੋਂ ਇਹ ਪ੍ਰਾਪਤੀ ਹੋ ਸਕੇ। ਧੰਨ ਗੁਰੂ ਨਾਨਕ ਦੇਵ ਜੀ ਦੇ ਅਗਾੜੀ ਮੋਹਰ, ਧੰਨ ਗੁਰੂ ਨਾਨਕ ਦੇਵ ਜੀ ਦੀ ਮੋਹਰ ਲਾ ਕੇ ਮਹਾਰਾਜ ਕਹਿੰਦੇ ਹਾਂ, ਹੇ ਮਹਾਰਾਜ ਸੱਚੇ ਪਾਤਸ਼ਾਹ, ਸਾਡੇ ਉੱਤੇ ਦਇਆ ਕਰੋ, ਤੁਹਾਡੇ ਤੋਂ ਹੀ ਨਾਮ ਪ੍ਰਾਪਤ ਹੋਣਾ ਹੈ। ਸ਼ਲੋਕ। ਚਿਤ ਜੇ ਚਿਤਵਿਆ ਸੋ ਮੈਂ ਪਾਇਆ, ਨਾਨਕ ਨਾਮ ਧਿਆਏ ਸੁਖ ਸਬਾਇਆ। ਤੇ ਜਦੋਂ ਉਹ ਅਵਸਥਾ ਪ੍ਰਾਪਤ ਹੋ ਗਈ, ਫਿਰ ਜੋ ਵੀ ਮੂੰਹ ਚੋਂ ਮੰਗੋਗੇ, ਮਨ ਚੋਂ ਮੰਗੋਗੇ, ਉਹ ਪ੍ਰਾਪਤ ਹੋ ਜਾਵੇਗਾ। ਧੰਨ ਗੁਰੂ ਨਾਨਕ ਦੇਵ ਜੀ ਦਾ ਨਾਮ ਸਿਮਰਨ ਦੇ ਨਾਲ ਸਾਰੇ ਸੁੱਖ ਪ੍ਰਾਪਤ ਹੋ ਜਾਂਦੇ ਹਨ। ਸੰਤ ਅਬ ਮਨ ਛੂਟ ਗਿਆ, ਸਾਧੂ ਸੰਗ ਮਿਲੇ, ਗੁਰਮੁਖ ਨਾਮ ਲਿਆ, ਜੋਤੀ ਜੋਤ ਰਲੇ। ਫਿਰ ਮਹਾਰਾਜ ਕਹਿੰਦੇ ਮਨ ਦੇ ਉੱਤੇ ਕਾਬੂ ਪੈ ਜਾਵੇਗਾ, ਸਾਧੂ ਦੀ ਸੰਗਤ ਪ੍ਰਾਪਤ ਹੋਣ ਦੇ ਨਾਲ ਮਨ ਜਿੱਤਿਆ ਜਾਵੇਗਾ। ਗੁਰੂ ਦਾ ਨਾਮ ਜੋ ਲੈਣਗੇ, ਗੁਰੂ ਦਾ ਸਿਮਰਨ ਕਰਨਗੇ, ਪਰਮੇਸ਼ਰ ਆਪਣੀ ਜੋਤ ਵਿੱਚ ਹੀ ਜੋਤ ਉਹਨਾਂ ਨੂੰ ਮਿਲਾ ਲੈਣਗੇ। ਹਰ ਨਾਮ ਸਿਮਰਤ ਮਿਟੇ ਕਿਲਵਿਖ, ਬੁਝੀ ਤਪਤ ਅਗਾਨਿਆ। ਗਹਿ ਪੁਜਾ ਲੀਨੇ ਦਇਆ ਕੀਨੇ, ਆਪਣੇ ਕਰ ਮਾਨਿਆ। ਪਰਮੇਸ਼ਰ ਦੇ ਨਾਮ ਸਿਮਰਨ ਨਾਲ ਸਾਰੀਆਂ ਦੁੱਖ ਤਕਲੀਫਾਂ ਕਲੇਸ਼ ਖਤਮ ਹੋ ਜਾਂਦੀਆਂ ਹਨ। ਤਪਦੀ ਹੋਈ ਜੋ ਸਰੀਰ ਦੀ ਧਰਤੀ ਹੈ, ਉਹ ਠੰਡੀ ਠਾਰ ਹੋ ਜਾਂਦੀ ਹੈ। ਮਹਾਰਾਜ ਸੱਚੇ ਪਾਤਸ਼ਾਹ ਬਾਹਾਂ ਆਪਣੀਆਂ ਦੇ ਵਿੱਚ ਹੀ ਲੈ ਲੈਂਦੇ ਹਨ, ਉਹ ਆਪਣੇ ਬਣਾ ਲੈਂਦੇ ਹਨ। ਲੈ ਅੰਕ ਲਾਏ।